ਉਹ ਭਰਾਵਾ ਜੇਦੀ ਬੜਾ ਹੈਗਾ ਵਾ, ਮੈਂ ਜਾਨਾ ਮੈਨੂੰ।
ਆਪ ਕਰੇ ਇੱਥੇ ਕਰ।
ਪਾਪਾ ਨੂੰ ਦੇਣੀ ਹੈ, ਕਹਿੰਦਾ ਮੈਂ ਸ਼ੌਪ ਤੇ ਜਾਣਾ।
ਬੋਲੋ ਗਣਪਤੀ ਬੱਪਾ ਮੰਗਲ ਮੂਰਤੀ।
ਹਾਂਜੀ ਜੀ, ਕੀ ਨਾਮ ਆਪਣਾ?
ਮੇਰਾ ਨਾਮ ਜੋਤੀ ਸੋਬਤੀ।
ਹਾਂਜੀ ਜੀ, ਅੱਜ ਗਣਪਤੀ ਮਹੋਤਸਵ ਬੜੇ ਧੂਮਧਾਮ ਨਾਲ ਮਨਾਇਆ ਜਾ ਰਿਹਾ, ਹਰ ਪਾਸੇ ਵਿਸ਼ਵ ਭਰ ਵਿੱਚ ਮਨਾਇਆ ਜਾ ਰਿਹਾ। ਜੇ ਤੁਸੀਂ ਵੀ ਆਪਣੇ ਮੁਹੱਲੇ ਦੇ ਪੰਡਾਲ ਲਗਾਇਆ, ਵਿਰਾਜਮਾਨ ਕੀਤੇ, ਕੀ ਕਹਿਣਾ ਚਾਹੁੰਦੇ ਹੋ?
ਮੈਂ ਤਾਂ ਇਹੀ ਕਹਿਣਾ ਚਾਹੁੰਦੀ ਹਾਂ, ਗਣਪਤੀ ਬੱਬਾ ਹਰੇਕ ਸਾਲ, ਹਰ ਸਾਲ ਕੁਛ ਨਾ ਕੁਛ ਆਪਣੀ ਸੰਗਤ ਨੂੰ, ਪੰਡਾਲ ਨੂੰ, ਮਹੱਲੇ ਵਾਸੀਆਂ ਨੂੰ, ਸਭ ਨੂੰ ਕੁਛ ਨਾ ਕੁਛ ਆਸ਼ੀਰਵਾਦ ਆਪਣਾ ਦੇ ਕੇ ਜਾਂਦੇ।
ਕੀ ਕੀ ਇੰਤਜ਼ਾਮਾਤ ਕੀਤੇ ਗਏ ਨੇ ਉਹਨਾਂ ਦੇ?
ਪੰਡਾਲ ਲਾਉਂਦੇ, ਦੋ ਟਾਈਮ ਲੰਗਰ, ਸਵੇਰੇ ਔਰ ਸ਼ਾਮ ਲੰਗਰ ਦਾ ਚੱਲਦਾ।
ਸਰ, ਇਹ ਸਾਨੂੰ ਪਤਾ ਨਹੀਂ, ਇੱਕ ਵਾਰੀ ਸੱਤ ਸਾਲ ਪਹਿਲੇ ਤੋਂ ਅਸੀਂ ਸ਼ੁਰੂ ਕੀਤਾ ਹੈ ਚੀਜ਼ ਨੂੰ ਤੇ ਉਸ ਤੋਂ ਬਾਅਦ ਬਾਬਾ ਜੀ ਆਪ ਹੀ ਕਰਵਾਈ ਜਾ ਰਹੇ ਸਾਰਾ ਕੁਝ। ਜਿੱਦਾਂ ਹੁੰਦਾ ਮਤਲਬ ਆਪਣੇ ਵੀ ਹੋਈ ਜਾ ਰਿਹਾ ਸਾਰਾ ਕੁਝ।
ਕੀ ਕੀ ਇੰਤਜ਼ਾਮਾਤ ਕੀਤੇ ਗਏ ਨੇ ਮਹਾਰਾਜ ਜੀ?
ਜਿੱਦਾਂ ਸਾਡਾ ਪਹਿਲੇ ਦਿਨ ਤੋਂ ਪੰਡਾਲ ਤੋਂ ਲੈ ਕੇ ਫਿਰ ਉਸ ਤੋਂ ਬਾਅਦ ਸਵੇਰ ਦਾ, ਰਾਤ ਦਾ ਲੰਗਰ ਪੰਜ ਦਿਨ ਚੱਲਦਾ ਵਾ ਤੇ ਡੈਕੋਰੇਸ਼ਨ ਵਗੈਰਾ ਸਾਰੀ, ਪੈਸੇ ਵਗੈਰਾ ਲੱਗੇ ਹੋਏ ਆ ਤੇ ਫਿਰ ਉਸ ਤੋਂ ਬਾਅਦ ਲਾਸਟ ਵਿਸ਼ਾਲ ਲੰਗਰ, then ਉਸ ਤੋਂ ਬਾਅਦ ਅਸੀਂ ਇਹਨਾਂ ਬਿਆਸ ਲੈ ਕੇ ਆਉਂਦੇ ਹੈਗੇ ਆ ਵਿਸਰਜਨ ਲਈ। ਪੰਜਵੇਂ ਦਿਨ ਸਾਰੇ ਗਲੀ ਵਾਲੇ ਸਾਡੇ ਜਾਂਦੇ।
ਮੁਹੱਲੇ ਵਿੱਚ ਕਿੰਨਾ ਕੁ ਉਤਸ਼ਾਹ ਮੁਹੱਲੇ ਵਾਲਿਆਂ 'ਚ?
ਬਹੁਤ, ਹਰ ਸਾਲ ਸਰ ਬਹੁਤ ਹੁੰਦਾ ਹੈ। ਬਾਕੀ ਤੁਸੀਂ ਥੋੜ੍ਹੀ ਦੇਰ ਦੇਖ ਹੀ ਲਈਓ ਹੁਣੇ ਤੇ ਬਹੁਤ ਵਧੀਆ ਚੱਲਦਾ ਪਿਆ ਇਹ ਚੀਜ਼ ਨੂੰ।
ਮੇਰਾ ਨਾਮ ਗੌਰਵ ਸੋਬਤੀ ਹੈਗਾ, ਮਹੱਲਾ ਕੋਟ ਬਹਾਦਰ ਖਾਂ ਤੋਂ ਹੈਗਾ। ਤੇ
ਗਣਪਤੀ ਸਥਾਪਨਾ ਕੀਤੀ ਹੈ, ਕਿੰਨੇ ਸਮੇਂ ਤੋਂ ਕਰ ਰਹੇ ਹੋ ਤੁਸੀਂ?
ਆਪਾਂ ਟੋਟਲ ਸੱਤ ਸਾਲ ਤੋਂ ਆਪਾਂ ਇਸ ਚੀਜ਼ ਦੀ ਸੇਵਾ ਕਰ ਰਹੇ ਹਾਂ। ਸਾਨੂੰ ਕਿਸੇ ਨੇ ਇੱਕ ਵਾਰ ਪਹਿਲੀ ਵਾਰ ਸੇਵਾ ਦਿੱਤੀ ਸੀਗੀ ਕਿ ਤੁਸੀਂ ਇੱਕ ਵਾਰ ਗਣਪਤੀ ਆਪਣੇ ਘਰ ਲਿਆ ਕੇ ਰੱਖੋ। ਆਪਾਂ ਇੱਕ ਵਾਰ ਆਪਾਂ ਗਣਪਤੀ ਨੂੰ ਲਿਆਏ ਹਾਂ ਤੇ ਉਸ ਤੋਂ ਬਾਅਦ ਗਣਪਤੀ ਜੀ ਹਰ ਸਾਲ ਹਰ ਸਾਲ ਦੀ ਸੇਵਾ ਸਾਨੂੰ ਆ ਦੇ ਰਹੇ ਹੈਗੇ ਆ ਕਿ ਤੁਸੀਂ ਪੂਰੇ ਐਕਸਾਈਟਮੈਂਟ ਨਾਲ, ਪੂਰੇ ਜੋਸ਼ ਨਾਲ ਆਪਾਂ ਸਾਰੇ ਨੌਜਵਾਨ ਸੰਸਥਾ ਸਾਰੀ ਇਸ ਨੂੰ ਆਪਾਂ ਕਰ ਰਹੇ, ਮਨਾਇਆ ਜਾ ਰਿਹਾ। ਆਪਾਂ ਇਸ ਦੇ ਵਿੱਚ ਆਪਾਂ ਪ੍ਰੋਪਰ ਪੂਰੀ ਡੈਕੋਰੇਸ਼ਨਸ ਵਗੈਰਾ, ਲੰਗਰ ਦੀ ਸੇਵਾ, ਆਪਾਂ ਝਾਂਕੀਆਂ ਦੀ ਸੇਵਾ, ਸ਼ਿਵ ਵਿਵਾਹ, ਹਰ ਇੱਕ ਚੀਜ਼ ਦਾ ਪ੍ਰੋਗਰਾਮ ਆਪਾਂ ਕਰ ਰਹੇ ਹਾਂ। ਲਾਸਟਲੇ ਦਿਨ ਇੱਕ ਮਹਾ ਆਰਤੀ ਹੁੰਦੀ ਹੈ, ਉਹਦੇ ਵਿੱਚ ਆਪਾਂ ਲੰਗਰ ਵਗੈਰਾ ਸਾਰੇ ਪੂਰੇ ਆਪਾਂ ਸਾਰੇ ਇਨਵਾਈਟ ਕਰਦੇ ਕਿ ਸਾਰੇ ਆ ਕੇ ਸਾਡੇ ਮੁਹੱਲਾ ਕੋਟ ਨਿਵਾਸੀਆਂ ਦੇ ਵਿੱਚ ਆ ਕੇ ਇਹ ਆਪਣੀ ਸੇਵਾ ਦਾ ਮੌਕਾ ਜ਼ਰੂਰ ਦਿਓ। ਤੇ ਇਸ ਚੀਜ਼ ਨੂੰ ਆਪਾਂ ਧੂਮਧਾਮ ਨਾਲ, ਬੜੀ ਧੂਮਧਾਮ ਨਾਲ ਹਰ ਸਾਲ ਹਰ ਰੋਜ਼ ਹਰ ਚੀਜ਼ ਨੂੰ ਮਨਾਇਆ ਜਾਵੇਗਾ। ਤੇ ਬੋਲੋ ਗਣਪਤੀ ਬੱਪਾ ਮੋਰੀਆ, ਮੰਗਲ ਮੂਰਤੀ ਮੋਰੀਆ।